14 ਦਸੰਬਰ ਨੂੰ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਕੇ ਹਟੀਆਂ ਨੇ, ਉਸ ਦੇ ਨਤੀਜੇ ਕੱਲ ਯਾਨੀ ਕਿ 17 ਦਸੰਬਰ ਨੂੰ ਆਉਣਗੇ। ਅਸੀਂ ਇਸ ਸਮੇਂ ਰਣਬੀਰ ਕਾਲਜ ਦੇ ਅੰਦਰ ਖੜੇ ਹਾਂ, ਜਿੱਥੇ ਸਟਰੋਂਗ ਰੂਮ ਬਣਾਏ ਗਏ ਨੇ। ਇੱਕ ਵਾਰ ਤਸਵੀਰ ਹੈ, ਸਹਿਯੋਗੀ ਨੂੰ ਆਖੂੰਗਾ ਜ਼ਰੂਰ ਦਿਖਾਈ ਜਾਏ। ਤੁਸੀਂ ਵੇਖ ਸਕਦੇ ਹੋ ਜੋ ਉਮੀਦਵਾਰ ਨੇ ਜਾਂ ਫਿਰ ਉਮੀਦਵਾਰ ਦੇ ਸਹਿਯੋਗੀ ਨੇ, ਜੋ ਗਿਣਤੀ ਦੇ ਵਿੱਚ ਏਜੰਟ ਬਣਨਗੇ, ਗਿਣਤੀ ਕਰਨਗੇ ਅਤੇ ਨਿਗਰਾਨੀ ਰੱਖਣਗੇ, ਉਹਨਾਂ ਦੇ ਵੀ ਇਸ ਜਗ੍ਹਾ ਦੇ ਉੱਤੇ ਕਾਗਜ਼ ਭਰੇ ਜਾ ਰਹੇ ਨੇ ਅਤੇ ਚੱਪੇ ਚੱਪੇ ਦੇ ਉੱਤੇ ਪੁਲਿਸ ਨਜ਼ਰ ਆਉਂਦੀ ਆ। CCTV ਕੈਮਰੇ ਲਗਾਏ ਗਏ ਨੇ ਅਤੇ ਸਾਡੇ ਨਾਲ ਉਮੀਦਵਾਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਵੀ ਜੋ ਸਰਕਾਰ, ਸੰਗਰੂਰ ਪ੍ਰਸ਼ਾਸਨ ਦੇ ਜੋ ਇੰਤਜ਼ਾਮ ਕੀਤੇ ਗਏ ਨੇ, ਕਿਸ ਤਰ੍ਹਾਂ ਵੇਖਦੇ ਨੇ। ਕੀ ਨਾਮ ਸਰ?
ਦਲਵੀਰ ਸਿੰਘ ਲਾਡੀ।
ਦਲਵੀਰ ਜੀ, ਕਿਸ ਤਰ੍ਹਾਂ ਵੇਖਦੇ ਹੋ, ਪਿਛਲੇ ਦਿਨੀ ਵੇਖਿਆ ਗਿਆ ਸੀ ਕਿ ਚੋਣਾਂ ਹੋ ਕੇ ਹਟੀਆਂ ਨੇ, ਕੱਲ ਨੂੰ ਗਿਣਤੀ ਸ਼ੁਰੂ ਹੋ ਜਾਣੀਆਂ ਨੇ, ਇੰਤਜ਼ਾਮਾਂ ਦੀ ਗੱਲ ਕਰ ਲਈਏ, ਕਿਹੋ ਜਿਹੇ ਲੱਗ ਰਹੇ?
ਇੰਤਜ਼ਾਮ ਬਹੁਤ ਵਧੀਆ ਨੇ, ਬਹੁਤ ਵਧੀਆ ਨੇ, ਇੰਤਜ਼ਾਮ ਠੀਕ ਨੇ, ਕੋਈ ਇੱਥੇ ਛੇੜਖਾਨੀ ਨਹੀਂ ਹੋਈ, ਵਧੀਆ ਪ੍ਰਸ਼ਾਸਨ ਦਾ ਪ੍ਰਬੰਧ ਹੈ ਜੀ।
ਵਧੀਆ ਪ੍ਰਬੰਧ ਹੈ, ਯਾਨੀ ਕਿ ਸੰਤੁਸ਼ਟ ਹੋ ਤੁਸੀਂ?
ਹਾਂ। ਪੂਰੇ ਸੰਤੁਸ਼ਟ ਹੈ।
ਬਿਲਕੁਲ, ਇੱਧਰ ਸਾਡੇ ਨਾਲ ਬਲਾਕ ਸੰਮਤੀ ਦੇ ਉਮੀਦਵਾਰ ਖੜੇ ਨੇ। ਕਿੰਦਾ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਰਕੇ 14 ਤਰੀਕ ਨੂੰ ਬੜਾ ਦੇਖਿਆ ਗਿਆ ਸੀ ਕਿ ਇੱਕ ਦੂਜੇ ਦੇ ਉੱਤੇ ਬੜਾ ਹੀ ਇਲਜ਼ਾਮ ਲਾਏ ਨੇ, ਬੜੇ ਦੋਸ਼ ਲਾਏ ਨੇ ਤੇ ਕੱਲ ਨੂੰ ਗਿਣਤੀ 8 ਵਜੇ ਸਟਾਰਟ ਹੋ ਜਾਣੀ।
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ। ਨੰਬਰ 2 ਤੇ ਐਤਕੀ ਨਾ ਪਿੰਡਾਂ ਦੇ ਲੋਕਾਂ ਦੇ ਵਿੱਚ ਜੋ ਵੋਟਾਂ ਪ੍ਰਤੀ ਸੀ ਬਹੁਤ ਉਤਸ਼ਾਹ ਘੱਟ ਸੀ। ਕੁਛ ਤਾਂ ਸਰਕਾਰ ਦੀਆਂ ਨਲਾਇਕੀਆਂ ਮੰਨੀਏ ਆਪਾਂ, ਸਰਕਾਰ ਤੋਂ ਲੋਕ ਦੁਖੀ ਨੇ। ਲੋਕਾਂ ਨੇ ਵੋਟ ਪਾਉਣ ਵੇਲੇ ਬਹੁਤ ਜ਼ਿਆਦਾ ਗੁਰੇਜ਼ ਕੀਤਾ, ਬਹੁਤ ਘੱਟ ਵੋਟ ਪੋਲ ਹੋਈ ਹੈ, ਪਰ ਚਲੋ ਜਿੰਨੀ ਵੀ ਹੋਈ ਹੈ ਬਹੁਤ ਪਿਆਰ ਨਾਲ ਤੇ ਸਦਭਾਵਨਾ ਨਾਲ VOTING ਹੋਈ ਹੈ ਜੀ। ਤੇ ਹੁਣ ਦੇਖੋ ਕੱਲ ਨੂੰ ਗਿਣਤੀ ਆ, ਅੱਜ ਕਾਊਂਟਿੰਗ ਕਾਰਡ ਬਣ ਰਹੇ ਨੇ ਜੀ, ਦੇਖਦੇ ਆ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੋਊਗਾ ਫੈਸਲਾ ਜੀ, ਉਹ ਪ੍ਰਵਾਨ ਹੋਊਗਾ ਜੀ।
ਹੱਥ ਦੇ ਵਿੱਚ ਕਾਗਜ਼ ਨੇ, ਮੈਨੂੰ ਲੱਗਦਾ ਤੁਸੀਂ ਵੀ ਏਜੰਟ ਬਣਾਉਣਾ ਹੈ, ਕਾਊਂਟਿੰਗ ਏਜੰਟ।
ਹਾਂਜੀ, ਕਾਊਂਟਿੰਗ ਏਜੰਟ ਬਣਾਉਣ ਆਇਆ ਜੀ ਅੱਜ। ਬਾਕੀ ਦੇਖਦੇ ਆ ਕੀ ਮਾਹੌਲ ਆ ਜੀ ਅੱਗੇ।
ਕੀ ਮਾਹੌਲ ਹੈ? ਕੀ ਨਾਮ ਵੀਰੇ?
ਕਸ਼ਮੀਰ ਸਿੰਘ ਹੈ ਜੀ।
ਗੁਰਮੀਤ, ਕੀ ਉਮੀਦਵਾਰ ਹੋ?
ਹਾਂ ਜੀ ਹਾਂ, ਘਰ ਦੇ ਉਮੀਦਵਾਰ ਨੇ ਆਪਣੇ ਰਿਜ਼ਰਵ ਵਿੱਚ।
ਕਿਹੜੇ ਬਲਾਕ?
ਕਾਂਗਰਸ ਆਈ ਵੱਲੋਂ ਜੀ, ਕਾਂਗਰਸ ਵੱਲੋਂ ਜੀ, ਕੰਮੋ ਮਾਜਰਾ ਖੁਰਦ ਜੀ।
ਕੰਮੋ ਮਾਜਰਾ ਖੁਰਦ ਵੱਲੋਂ। ਜੇਕਰ ਗੱਲ ਕਰ ਲਈਏ ਤਾਂ ਕਿਹੋ ਜਿਹਾ ਮਾਹੌਲ ਲੱਗਦਾ, ਕਿਉਂਕਿ ਕੱਲ ਨੂੰ ਇਸ ਜਗ੍ਹਾ ਤੇ ਗਿਣਤੀ ਸ਼ੁਰੂ ਹੋਣੀ ਹੈ?
ਹਾਂਜੀ, ਮਾਹੌਲ ਤਾਂ ਬਹੁਤ ਵਧੀਆ ਹਾਲ ਤਾਂ ਫਿਲਹਾਲ ਤਾਂ ਮਾਹੌਲ ਠੀਕ ਹੈ ਜੀ, ਬਹੁਤ ਵਧੀਆ ਮਾਹੌਲ ਹਾਲ ਤਾਂ ਫਿਲਹਾਲ ਤਾਂ ਦੀ ਘੜੀ ਤਾਂ, ਕੱਲ ਦਾ ਕਹਿ ਨਹੀਂ ਸਕਦੇ ਕੁਛ।
ਇੰਤਜ਼ਾਮਾਂ ਦੀ ਗੱਲ ਕਰ ਲਈਏ ਤਾਂ ਪੁਲਿਸ ਪ੍ਰਸ਼ਾਸਨ ਦੇ ਇੰਤਜ਼ਾਮ ਕਿਸ ਤਰ੍ਹਾਂ ਵੇਖਦੇ ਹੋ?
ਵਧੀਆ ਲੱਗਦੇ ਨੇ ਫਿਲਹਾਲ ਤਾਂ, ਠੀਕ ਨੇ ਜੀ, ਹਾਲ ਤਾਂ ਵਧੀਆ ਕੰਟਰੋਲ ਕਰਿਆ ਹੋਇਆ। ਹਾਲੇ ਇਸ ਤੋਂ ਬਾਅਦ ਤਾਂ ਕੁਝ ਕਹਿ ਨਹੀਂ ਸਕਦੇ ਵੀ ਕੱਲ ਨੂੰ ਕੀ ਕਰ ਸਕਦੇ ਨੇ, ਇਹਨਾਂ ਨੂੰ ਕਦੋਂ ਉੱਪਰ ਆਰਡਰ ਆ ਜੀ।
ਗਿਣਤੀ ਕਦੋਂ ਸਟਾਰਟ ਹੋਣੀ ਹੈ ਕੱਲ?
ਕੱਲ ਸਟਾਰਟ ਹੋ ਸਵੇਰੇ 8 ਵਜੇ ਜੀ।
8 ਵਜੇ ਹੋ ਜਾਣੀ ਹੈ। ਯਾਨੀ ਕਿ ਆਪਾਂ ਗਿਣਤੀ ਚ ਕੋਈ ਮਰਜ਼ੀ ਰਿਜ਼ਲਟ ਕੁਛ ਮਰਜ਼ੀ ਹੋਵੇ, ਮੈਨੂੰ ਲੱਗਦਾ ਭਾਈਚਾਰਕ ਸਾਂਝ ਤਾਂ ਬਣੀ ਰਹੂ।
ਹਾਂ, ਭਾਈਚਾਰਾ ਬਣੀ ਹੋ ਜੀ, ਵੋਟਾਂ ਦੇ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਭਾਈਚਾਰਾ ਥੋੜਾ ਸਾਡਾ ਖਰਾਬ ਕਰਨੀ ਹੈ। ਵੋਟਾਂ ਦੇ 5 ਸਾਲਾਂ ਬਾਅਦ ਆਉਂਦੇ ਨੇ, 5 ਸਾਲ ਚ ਕਿੰਨੇ ਆਉਂਦੇ ਨੇ, ਕਿੰਨੇ ਜਾਂਦੇ ਨੇ, ਭਾਈਚਾਰਾ ਥੋੜਾ ਖਰਾਬ ਕਰਨ ਲੱਗਾ ਪਿੰਡਾਂ ਦਾ।
ਜੀ ਬਿਲਕੁਲ ਵੀਰ, ਇਹਨਾਂ ਦੇ ਧਰਮ ਪਤਨੀ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਜਮਾ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਵਾਰ ਫਿਰ ਤੋਂ ਅਸੀਂ ਤੁਹਾਨੂੰ ਤਸਵੀਰ ਦਿਖਾਉਣਾ ਚਾਹੁੰਦੇ ਹਾਂ ਇਸ ਜਗ੍ਹਾ ਦੇ ਉੱਤੇ ਜੋ ਏਜੰਟ ਨੇ, ਜੋ ਕਾਊਂਟਿੰਗ ਏਜੰਟ, ਕਾਊਂਟਿੰਗ ਦੇ ਵਿੱਚ ਏਜੰਟ ਬੈਠਣਗੇ, ਜੋ ਉਮੀਦਵਾਰ ਨੇ ਉਹਨਾਂ ਦੇ ਵੱਲੋਂ ਜੋ ਕਾਗਜ਼ ਨੇ, ਫਾਰਮ ਨੇ, ਉਹ ਭਰੇ ਜਾ ਰਹੇ ਨੇ। ਕਿਉਂ ਕਰਕੇ ਜਿਨ੍ਹਾਂ ਦੇ ਫਾਰਮ ਭਰੇ ਜਾਣਗੇ, ਜਿਨ੍ਹਾਂ ਦੇ ਕਾਰਡ ਬਣਨਗੇ, ਉਹੀ ਵਿਅਕਤੀ ਇਸ ਸਟਰੋਂਗ ਰੂਮ ਦੇ ਵਿੱਚ ਅੰਦਰ ਆਊਗਾ ਅਤੇ ਕੋਈ ਵੀ ਜੇਕਰ ਬਾਹਰਲੇ ਵਿਅਕਤੀ ਦੀ ਗੱਲ ਕਰ ਲਈਏ ਤਾਂ ਬਾਹਰਲਾ ਵਿਅਕਤੀ ਇਸ ਜਗ੍ਹਾ ਦੇ ਉੱਤੇ ਨਹੀਂ ਆ ਸਕਦਾ। ਥੋੜੀ ਦੇਰ ਪਹਿਲਾਂ ਅਸੀਂ ਪੁਲਿਸ ਪ੍ਰਸ਼ਾਸਕ ਦੇ ਉੱਚ ਅਧਿਕਾਰੀ ਦੇ ਨਾਲ ਵੀ ਗੱਲ ਕੀਤੀ ਆ, ਉਹਨਾਂ ਨੇ ਵੀ ਕਿਹਾ ਕਿ ਜੋ ਗਿਣਤੀ ਆ ਸਵੇਰੇ 8 ਵਜੇ ਸਟਾਰਟ ਹੋ ਜਾਣੀ ਆ, ਪਰ ਇਸ ਜਗ੍ਹਾ ਦੇ ਉੱਤੇ ਉਹੀ ਵਿਅਕਤੀ ਆਊਗਾ ਜਿਸ ਦੇ ਕਾਰਡ ਬਣਨਗੇ ਅਤੇ ਕਈ ਜਗ੍ਹਾ ਦੇ ਉੱਤੇ ਬੈਰੀਕੇਡਿੰਗ ਕੱਲ ਦੇਖਣ ਨੂੰ ਮਿਲ ਸਕਦੀ ਆ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ, GDS news, ਸੰਗਰੂਰ।
ਵਿੱਚੋਂ ਕੱਢ ਰਹੇ ਨੇ, ਵਿੱਚ ਰਸਤਾ ਕੱਢ ਰਹੇ ਨੇ।
ਜਿਹੜਾ ਕੌਣ ਜ਼ਿਲ੍ਹਾ ਵਾਲਾ ਹੋਊਗਾ, ਉਹ ਲੰਘ ਜੂਗਾ, ਕਿਉਂਕਿ ਆਹ ਤਾਂ ਸਾਰਾ ਮੇਰੇ ਕੋਲ ਹੈ ਨਾ ਆਪਣਾ ਹੈਗਾ ਉਹ, ਹੈ ਨਾ? ਤਾਂ ਉਹ ਵੈਲਿਡ ਮੰਨਿਆ ਜਾਊਗਾ, ਠੀਕ ਹੈ ਜੀ। ਤੇ ਬਾਕੀ ਬੜੇ ਆਰਾਮ ਨਾਲ ਕਰਨੀ ਹੈਗੀ ਹੈ। ਜਿਹੜੇ ਇਨਵੈਲਿਡ ਹੋਣਗੇ, ਉਹਦਾ ਆਪਾਂ ਨੇ ਵੱਖਰੇ ਬੰਡਲ ਬਣਾ ਲੈਣੇ ਨੇ, ਜਿਹੜੇ ਵੈਲਿਡ ਹੋਣਗੇ ਗਿਣਤੀ ਡਿਊਟੀ ਲੱਗਦੀ ਨੇ ਆਪਣੀਆਂ। ਸਾਰੇ ਸਾਰੇ ਐਕਸਪੀਰੀਅੰਸ ਨੇ, ਨਵਾਂ ਤਾਂ ਕੋਈ ਵੀ ਨਹੀਂ ਹੁੰਦਾ, ਹੈ ਨਾ? ਤਾਂ ਬਾਕੀ ਠੀਕ ਹੈ, ਤੁਹਾਡਾ ਉਧਰ ਰਿਪੀਟ ਹੋ ਗਿਆ ਨਾ?
ਹਾਂ ਸਰ, ਬਲਕਿ ਸਾਡੇ ਕੋਲ ਵਾਸ਼ਰੂਮ ਵੀ ਅੰਦਰ ਹੀ ਹੈ ਸਰ।
ਬਾਕਸ
ਸਭ ਤੋਂ ਵੱਡੀ ਗੱਲ, ਸਾਡੇ ਕੋਲ ਵਾਸ਼ਰੂਮ ਉਹ ਕਿਨਾਰੇ ਤੇ ਹੈ ਸਰ।
ਤੇ ਬੰਦ
ਹਾਂ, ਟੋਟਲੀ ਸਰ, ਟੋਟਲੀ ਠੀਕ ਹੈ। ਇੱਕ ਮਿੰਟ।